ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼ਹੀਦੀ ਜਿਹੜੇ ਦਿਵਸ ਹੈ, ਸ਼ਹੀਦੀ ਦਿਹਾੜੇ ਹੈ, ਇਹ ਲੰਘ ਜਾਣ ਦੇ, ਮੈਂ ਵੱਡੇ ਵੱਡੇ ਭੇਤ ਖੋਲ੍ਹਾਂਗਾ। ਇਹ ਗੱਲ ਉਹਨੇ ਕਹੀ ਸੀ। ਸ਼੍ਰੋਮਣੀ ਕਮੇਟੀ ਦੇ ਵੀ ਖੋਲ੍ਹਾਂਗਾ, ਇਹਨਾਂ ਦੇ ਪ੍ਰਧਾਨਾਂ ਦੇ ਵੀ ਖੋਲ੍ਹਾਂਗਾ, ਇਹਨਾਂ ਦੇ ਜਿਹੜੇ ਅਹਿਲਕਾਰ ਉਹਨਾਂ ਦੇ ਵੀ ਖੋਲ੍ਹਾਂਗੇ, ਬਾਦਲ ਕੇ ਵੀ ਖੋਲ੍ਹਾਂਗਾ। ਇਹ ਸਟੇਟਮੈਂਟ ਆ ਉਹਦੀ ਔਨ ਰਿਕਾਰਡ। ਤੇ ਜਿਉਂ-ਜਿਉਂ ਸ਼ਹੀਦੀ ਦਿਨ ਲੰਘਦੇ ਜਾਂਦੇ ਆ ਤੇ ਸੁਖਬੀਰ ਬਾਦਲ ਲਈ ਚਿੰਤਾ ਦਾ ਵਿਸ਼ਾ ਬਣ ਗਿਆ ਸੀ, ਕਿਉਂਕਿ ਅੱਜ ਦੇ ਦਿਨ ਜਿਹੜਾ ਹੈਗਾ 28 ਤਰੀਕ ਹੈ, ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ ਟੋਡਰ ਮੱਲ ਨੇ, ਤੇ ਅੱਜ ਤੱਕ ਇਹ ਸਮਾਪਤ ਹੋ ਗਿਆ ਸ਼ਹੀਦੀ ਦਿਹਾੜਾ ਜਿਹੜਾ। ਤੇ ਇਹਨਾਂ ਨੂੰ ਹੁਣ ਇਹ ਡਰ ਸੀ ਵੀ 29 ਤਰੀਕ ਨੂੰ ਜਾਂ 30 ਤਰੀਕ ਨੂੰ ਜੇ ਮੂੰਹ ਖੁੱਲ੍ਹ ਗਿਆ ਜਥੇਦਾਰ ਦਾ ਤੇ ਕਮਜ਼ੋਰੀਆਂ ਉਹਦੇ ਕੋਲੇ ਇਹਨਾਂ ਦੀਆਂ ਹੋਣਗੀਆਂ, ਕਿ ਜਦੋਂ ਅਸੀਂ ਕਿਸੇ ਤੋਂ ਕੋਈ ਕੰਮ ਕਰਾਉਣੇ ਆ ਜਾਂ ਕਿਸੇ ਦੇ ਨੇੜੇ ਹੁੰਨੇ ਆ ਜਾਂ ਸੰਸਥਾ ਦਾ ਮੁਖੀ ਬਣਾਉਣੇ ਆ, ਤਾਂ ਜੇ ਤਾਂ ਉਹ ਬੰਦਾ ਇਹਨਾਂ ਦੀ ਗੱਲ 'ਚ ਗੱਲ ਕਰੇ, ਹਾਮੀ ਭਰੇ, ਫਿਰ ਤਾਂ ਉਹ ਚੰਗਾ ਹੈ। ਜੇ ਉਹ ਆਜ਼ਾਦ ਚੱਲਦਾ ਫਿਰ ਇਹਨਾਂ ਵਾਸਤੇ ਮਾੜਾ ਹੈ, ਫਿਰ ਉਹਨੂੰ ਕਮਜ਼ੋਰੀਆਂ ਦਾ ਪਤਾ ਲੱਗ ਜਾਂਦਾ ਹੁੰਦਾ। ਇਸ ਕਰਕੇ ਜਿਹੜਾ ਹੈਗਾ ਅੱਜ ਸਮਾਪਤੀ ਹੈ। ਤੇ ਇਹ ਜਿਹੜਾ ਹਰਪ੍ਰੀਤ ਸਿੰਘ ਹੈ ਜਥੇਦਾਰ, ਉਹਨੇ ਕਿਹਾ ਸੀ ਮੈਂ ਸ਼ਹੀਦੀ ਦਿਹਾੜੇ ਤੋਂ ਬਾਅਦ ਸਭ ਕੁਝ ਸਾਹਮਣੇ ਰੱਖੂੰਗਾ ਸੰਗਤ ਦੇ। ਇਸ ਦੇ ਡਰੋਂ ਸੁਖਬੀਰ ਬਾਦਲ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਵਾਲੇ ਨੂੰ ਭੇਜਿਆ ਵੀ ਵਿਚਾਲੇ ਇੱਕ ਬਾਬੇ ਨੂੰ ਪਾਇਆ ਜਾਵੇ, ਆਪਣਾ ਕੋਈ ਸਮਝੌਤਾ ਹੋ ਜੇ, ਤਣ ਪੱਤਣ ਲੱਗੇ ਗੱਲ। ਤੇ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਚੋਰ ਮੋਰੀਆਂ ਇਹਨਾਂ ਨੂੰ ਸਾਰੀਆਂ ਪਤਾ ਹੈ। ਠੀਕ ਹੈ, ਜਿਹੜੇ ਗੁਰਬਚਨ ਸਿੰਘ ਵਰਗੇ ਜਥੇਦਾਰ ਬਣਾਏ ਸੀ, ਕਛਹਿਰੇ ਵੇਚਦੇ ਰਹੇ ਮੰਜੇ ਤੇ ਰੱਖ ਕੇ ਗੁਰਦੁਆਰਿਆਂ ਦੇ ਸਾਹਮਣੇ। ਮੰਜਾ ਵੀ ਮਰਜ਼ਾਦਾ ਹੈ, ਕਛਹਿਰਾ ਵੀ ਮਰਜ਼ਾਦਾ ਹੈ, ਗੁਰਦੁਆਰਾ ਸਾਹਿਬ ਵੀ ਸਾਡਾ ਰੋਲ ਮਾਡਲ ਹੈ, ਲੇਕਿਨ ਉਹਦੀ ਮਾਨਸਿਕਤਾ ਇੰਨੀ ਕੁ ਸੀ ਤੇ ਇਹਨਾਂ ਨੇ ਚੱਕ ਕੇ ਬਾਦਲ ਕਹਿਣ ਨੂੰ ਜਥੇਦਾਰ ਲਾਤਾ। ਜਥੇਦਾਰ ਲਾਉਣ ਤੋਂ ਬਾਅਦ ਉਹਨੇ ਲੁੱਟਿਆ ਪੱਟਿਆ ਤੇ ਬੜੇ ਕਾਰੋਬਾਰ ਕੀਤੇ ਆ। ਈਵਨ ਕਿ ਲੋਕ ਦੱਸਦੇ ਵੀ ਸ਼ਰਾਬ ਦੇ ਤੇ ਮੀਟ ਦੇ ਕਾਰੋਬਾਰ ਵੀ ਚੱਲਦੇ ਆ। ਦੇਖੋ ਕਿੱਥੇ ਸਿੱਖੀ ਹੈ, ਇੱਕ ਧਰਮ ਦੀ ਆੜ ਦੇ ਵਿੱਚ ਠੱਗੀਆਂ ਮਾਰਨੀਆਂ। ਕਿਉਂਕਿ ਜੋ ਬੰਦਾ ਜੋ ਤਖਤ ਦੇ ਲਾਇਕ ਨਹੀਂ ਉਹਨੂੰ ਕਿਉਂ ਬਿਠਾਈਏ? ਜੋ ਗੁਰਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਜਿਹਦੇ ਹਿੱਸੇ ਵਡਿਆਈਆਂ ਆਉਂਦੀਆਂ ਅਸਲੀ ਉਹਨੂੰ ਦੇਣੀਆਂ ਚਾਹੀਦੀਆਂ, ਉੱਥੇ ਜਾ ਕੇ ਕੱਟ ਮਾਰਦੇ ਤਾਂ ਕਿ ਤਾਂ ਇਹਨਾਂ ਦਾ ਨੁਕਸਾਨ ਹੁੰਦਾ। ਜਦੋਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਹੋਵੇ ਤੇ ਫਿਰ ਆਪਦੇ ਬੰਦੇ ਲਾਉਣੇ, ਆਪਦੇ ਹਟਾਉਣੇ। ਇੱਕ ਸਟੇਟਮੈਂਟ ਹੈ, ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ, ਡੀਜੀਪੀ ਸਾਹਿਬ ਤੋਂ ਆਰਟੀਆਈ ਮੰਗੀ ਸੀ ਹਰੇਕ ਸ਼੍ਰੋਮਣੀ ਕਮੇਟੀ ਦੇ ਵਿੱਚ ਹਰੇਕ ਪੰਜਵਾਂ ਮੁਲਾਜ਼ਮ ਕ੍ਰਿਮੀਨਲ ਹੈ ਜਿਹਤੇ ਪਰਚੇ ਦਰਜ ਹੈ। ਆ ਜਿਹੜੇ ਤਿੰਨ ਇਹਨਾਂ ਨੇ ਪੜਤਾਲ ਕਮੇਟੀ ਬਣਾਈ ਹੈ, ਇਹ ਤਿੰਨੇ ਕ੍ਰਿਮੀਨਲ ਨੇ। ਦੱਸੋ ਕੀ ਪੜਤਾਲ ਕਰਨਗੇ? ਇਹ ਜਿਹੜਾ ਮੁਲਕ ਹੈ ਸਾਡਾ, ਇੱਥੇ 49 ਗਧੇ 51 ਘੋੜੇ ਰਾਜ ਗਧਿਆਂ ਦਾ ਹੁੰਦਾ। ਇਹ ਇੱਕ ਥਿਊਰੀ ਹੈ ਇੱਥੇ। ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਤੋਂ ਜਿੱਤਿਆ ਸੀ, ਜੇਟਲੀ ਨੂੰ ਹਰਾਇਆ ਸੀ, ਉਹ ਤਾਂ ਜਾ ਕੇ ਬਣ ਗਿਆ ਫਾਈਨਾਂਸ ਮਿਨਿਸਟਰ। ਤੇ ਕੈਪਟਨ ਅਮਰਿੰਦਰ ਸਿੰਘ ਲੋਕਾਂ ਦਾ ਜਿਤਾਇਆ ਸੀ, ਉਹਦੇ ਜਾ ਕੇ ਪੈਰੀ ਹੱਥ ਲਾਉਂਦਾ ਸੀ ਵੀ ਯਾਰ ਮੈਨੂੰ ਸਾਡੇ ਪੰਜਾਬ ਵਾਸਤੇ ਕੁਝ ਦਿਓ, ਵਿੱਤ ਮੰਤਰੀ ਸੀ ਨਾ ਜੇਟਲੀ। ਆ ਦੂਜੀ ਜਿਹੜੀ ਹੈਗੀ ਹੈ ਰਾਜਾ ਵੜਿੰਗ ਲੁਧਿਆਣੇ ਤੋਂ ਲੋਕਾਂ ਨੇ ਜਿੱਤਿਆ, ਲੋਕਤੰਤਰ ਨੇ, ਤੇ ਬਿੱਟੂ ਹਰਿਆਤਾ, ਬਿੱਟੂ ਨੂੰ ਹੁਣ ਰਾਜ ਸਭਾ ਦਾ ਮੈਂਬਰ ਲੈ ਕੇ ਰੇਲ ਮੰਤਰੀ ਬਣਾਤਾ। ਉਹ ਜੇ ਕੱਲ੍ਹ ਨੂੰ ਸਰਕਾਰ ਆਉਂਦੀ ਹੈ ਜਾਂ ਪ੍ਰਧਾਨ ਹੋਣ ਦੇ ਨਾਤੇ ਜਾਂ ਸਾਡੇ ਜਿਹੜਾ ਸਰਕਾਰ ਦੇ ਮੁਖੀ ਨੇ, ਉਹਦੇ ਜਾ ਕੇ ਪੈਰੀ ਹੱਥ ਲਾਉਣਗੇ ਵੀ ਸਾਨੂੰ ਜੀ ਕੋਈ ਰੇਲ ਦਾ ਡੰਪ ਦੇ ਦਿਓ, ਸਟੇਸ਼ਨ ਦੇ ਦਿਓ, ਆਹ ਦੇ ਦਿਓ। ਇਹ ਇਸ ਕਰਕੇ ਇੱਥੇ ਜਿਹੜੇ ਆ ਰਾਜ ਹੈ ਜਿਹੜਾ 49 ਵਾਲਿਆਂ ਦਾ ਹੁੰਦਾ। ਤਾਂ ਜਿਹੜਾ ਹੁਣ ਹਕੀਕਤ ਇਹ ਹੈ, ਸੱਚਾਈ ਇਹ ਹੈ ਕਿ ਜਥੇਦਾਰ ਦਾ ਮੂੰਹ ਚੁੱਪ ਕਰਾਇਆ ਜਾਵੇ, ਜਿਹੜੀ ਆਪਾਂ ਗੱਲ ਕਰਦੇ ਸੀ। ਹੁਣ ਬਾਬੇ ਨੂੰ ਭੇਜਿਆ ਹੋਇਆ, ਬਾਬੇ ਨੂੰ ਕਿਹਾ ਵੀ ਅਸੀਂ ਸਰਕਾਰ ਬਣਾਉਣੀ ਹੈ 2027 ਦੇ ਵਿੱਚ, ਸਾਡੇ ਤੇ ਕਿਰਪਾ ਕਰੋ। ਬਾਬਾ ਜਿਹੜਾ ਕਿਰਪਾ ਕੀ ਕਰੂਗਾ, ਉਹ ਆਦੇ ਸ਼ਰਧਾਲੂਆਂ ਨੂੰ ਕਹਿ ਸਕਦਾ ਭਾਈ ਵੋਟ ਪਾ ਦਿਓ। ਇੱਕ ਸਭ ਤੋਂ ਵੱਡੀ ਸਿਫਤ ਇਹ ਹੈ ਕਿ ਗੁਰਿੰਦਰ ਸਿੰਘ ਦਾ ਬਹੁਤ ਵੱਡਾ ਫਰਕ ਹੈ, ਪੜ੍ਹਿਆ ਲਿਖਿਆ ਹੈ, ਡੇਰਾ ਬਿਆਸ ਵਾਲੇ ਬਾਬਾ, ਉਹ ਸਮਝੌਤੇ ਵਾਲੇ ਪਾਸੇ ਜਾਂਦਾ, ਸ਼ਾਂਤੀ ਵਾਲੇ ਪਾਸੇ ਜਾਂਦਾ, ਅੱਗ ਲਾਉਣ ਵਾਲੇ ਪਾਸੇ ਨਹੀਂ ਜਾਂਦਾ। ਇਹ ਉਹ 'ਚ ਵੱਡੀ ਫਿਤਰਤ ਹੈ। ਜੋ ਬੰਦੇ ਦੀ ਸੋਚ ਹੈ, ਜੋ ਬੰਦੇ ਦੀ ਆਸਥਾ ਬਣੀ ਹੈ, ਉਹ ਜਾਂਦੇ ਆ ਉੱਥੇ, ਜਾਣਾ ਬਣਦਾ। ਪਰ ਉਹ ਖੁਦ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਰਾਮਦਾਸ ਦੇ ਦਰ ਤੇ ਆਪ ਚੱਲ ਕੇ ਜਾਂਦਾ ਰਿਹਾ, ਕਿਉਂਕਿ ਉਹਨੂੰ ਕੈਂਸਰ ਦੀ ਬਿਮਾਰੀ ਸੀਗੀ, ਉਹ ਰੋਗ ਸੀਗਾ ਅੰਦਰੂਨੀ, ਤਾਂ ਉਹਦਾ ਅੱਜ ਵੀ ਗੁਰੂ ਰਾਮਦਾਸ ਜੀ ਨੂੰ ਨਤਮਸਤਕ ਹੋ ਕੇ ਆਉਂਦਾ। ਤਾਂ ਹੁਣ ਜਿਹੜਾ ਹੈਗਾ ਇਹ ਭੇਜਿਆ ਕਿ ਵੀ ਇਹ ਬਾਬੇ ਨੂੰ ਕਿਹਾ ਵੀ ਤੁਸੀਂ ਇੱਕ ਧਾਰਮਿਕ ਜਿਹੜੇ ਹੈਗੇ ਆ ਸੰਸਥਾ ਨਾਲ ਜੁੜੇ ਹੋਏ ਹੋ, ਤੇ ਹੁਣ ਸਾਡੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਬੰਦੇ ਨਹੀਂ ਮਨਾਉਣ ਵਾਲੇ ਤੇ ਬਾਹਰਲੇ ਬੰਦੇ ਵੀ ਨਹੀਂ ਮਨਾਉਣ ਵਾਲੇ, ਤੇ ਇਸ ਕਰਕੇ ਬਾਬੇ ਨੂੰ ਜਿਹੜਾ ਵਿਚੋਲਾ ਬਣਾ ਕੇ ਕਿਹਾ ਵੀ ਸਾਡਾ ਜਿਹੜਾ ਸਮਝੌਤਾ ਕਰਾਇਆ ਤੇ ਜਥੇਦਾਰ ਨੂੰ ਕਿਹਾ ਜਾਵੇ ਵੀ ਹੋਰ ਨਾ ਕੁਝ ਬੋਲ। ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਮੈਂ ਇਕੱਲੀ ਇਕੱਲੀ ਗੱਲ ਦੱਸੂਗਾ। ਇੱਕ ਹੋਰ ਦੱਸਦੇ ਹਾਂ ਇਸ ਮਾਧਿਅਮ ਰਾਹੀਂ, ਸਾਰੇ ਸਾਡੇ ਤਖਤ ਦੇ ਜਥੇਦਾਰ, ਅਕਾਲ ਤਖਤ ਦੇ ਤਖਤਾਂ ਦੇ ਜਥੇਦਾਰ ਸਤਿਕਾਰਯੋਗ ਹੈ, ਇਹ ਬਹੁਤ ਵੱਡਾ ਅਹੁਦਾ ਹੈ। ਜੇ ਆਪਾਂ ਮਰਯਾਦਾ ਦੇ ਤਹਿਤ ਅਹੁਦੇ ਨੂੰ ਮੰਨੀਏ, ਜਿਵੇਂ ਵਿਧਾਨ ਸਭਾ ਦੇ ਵਿੱਚ ਸਦਨ ਆ ਉਹਨੂੰ ਆਪਾਂ ਪਵਿੱਤਰ ਮੰਨਦੇ ਹਾਂ, ਇਹ ਤੋਂ ਮਹਾਪਵਿੱਤਰ ਚੀਜ਼ ਹੈ ਇਹ ਧਰਤੀ ਹੈ ਜਿਹੜੀ। ਠੀਕ ਹੈ, ਉਹ ਜਿਹਨੂੰ ਜਥੇਦਾਰ ਲਾਉਂਦੇ ਆ ਉਹ ਲਾਇਕ ਹੈ, ਨਲਾਇਕ ਹੈ, ਕੀ ਉਹਦੀ ਯੋਗਤਾ ਹੈ, ਕੀ ਉਹਦੀ ਦੇਣ ਹੈ, ਕੀ ਉਹਦਾ ਪਿਛੋਕੜ ਹੈ, ਉਹ ਉਹਨਾਂ ਦਾ ਕੰਮ ਹੈ ਜਿਹੜੇ ਨਿਯੁਕਤ ਕਰਦੇ ਆ। ਪਰ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਹੈ ਕਿ ਜਿਹੜੀ ਸਜ਼ਾ ਸੁਣਾਈ ਹੈ ਅਕਾਲ ਤਖਤ ਤੋਂ ਸਭ ਤੋਂ ਵੱਡਾ ਯੋਗਦਾਨ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਹੈ, ਦੂਜੇ ਜਥੇਦਾਰ ਨਹੀਂ ਇੰਨਾ ਕੁਝ ਕਰ ਸਕਦੇ ਸੀ। ਇਹਦੇ 'ਚ ਵੀ ਲੱਤਾਂ ਭਾਰ ਝੱਲਦੀਆਂ ਚਾਹੀਦੀਆਂ। ਤਾਂ ਚੰਦੂ ਮਾਜਰੇ ਨੂੰ ਕਹਿਤਾ ਸੀ, ਪਿੱਛੇ ਹਟ ਕੇ ਗੱਲ ਕਰ, ਉਂਗਲ ਥੱਲੇ ਕਰ, ਹੱਥ ਥੱਲੇ ਕਰ, ਤੇ ਤੇਰੀਆਂ ਖਬਰਾਂ ਲੱਗੀਆਂ, ਤੂੰ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ? ਸੁਖਬੀਰ ਬਾਦਲ ਨੂੰ ਭੱਜ ਭੱਜ ਕੇ ਪਿਆ। ਤੇ ਨਾਲ ਉਹਨੇ ਕਿਹਾ ਸੀ, ਸਾਡਾ ਕੋਈ ਰੌਲਾ ਨਹੀਂ ਤੁਹਾਡੇ ਨਾਲ, ਜਾਂ ਤੁਸੀਂ ਜਥੇਦਾਰਾਂ ਦੇ ਕੋਈ ਸਨਮੁਖ ਨਹੀਂ ਹੋਏ, ਤੁਸੀਂ ਅਕਾਲ ਤਖਤ ਦੀ ਮਹਾਨਤਾ ਨੂੰ ਮੁੱਖ ਰੱਖਦੇ ਹੋਏ ਸਾਹਿਬੇ ਕਮਾਲ ਸ੍ਰੀ ਗੁਰੂ ਹਰਗੋਬਿੰਦ ਸਿੰਘ ਦੇ ਸਾਹਮਣੇ ਖੜ੍ਹ ਕੇ ਗੱਲ ਕਹੋ। ਤਾਂ ਫਿਰ ਇਹ ਡੋਲ ਗਏ ਸੀ, ਸਾਰੇ ਗੁਨਾਹ ਇਹਨਾਂ ਨੇ ਮੰਨੇ ਨਾ। ਤੇ ਇੱਕੋ ਇੱਕ ਜਥੇਦਾਰ ਹੈ ਜਿਹਨੇ ਇੰਨਾ ਕੁ ਫੈਸਲਾ ਕਰਤਾ। ਤੇ ਅਸੀਂ ਤਾਂ ਜੇ ਫਾਂਸੀ ਲਾਉਣ ਦਾ ਤਾਂ ਵੀ ਨਹੀਂ ਖੁਸ਼ ਹੁੰਦੇ ਸੀ, ਪੰਥ ਚੋਂ ਛੇਕ ਦਿੰਦਾ ਤਾਂ ਵੀ ਨਹੀਂ ਖੁਸ਼ ਹੁੰਦੇ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੋਕ ਹੈ, ਤਰ੍ਹਾਂ ਤਰ੍ਹਾਂ ਦੀ ਬੁੱਧੀ ਹੈ, ਤਰ੍ਹਾਂ ਤਰ੍ਹਾਂ ਦੀ ਸੋਚ ਹੈ ਸਾਡੀ, ਤਾਂ ਅਸੀਂ ਉਹ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ। ਪਰ ਇੰਨੀ ਸਜ਼ਾ ਲਾਉਣ ਦੇ ਬਾਵਜੂਦ ਵੀ ਉਹਨੂੰ ਕਿੰਨਾ ਖਮਿਆਜਾ ਭੁਗਤਣਾ ਪੈ ਰਿਹਾ। ਕਿੱਧਰੋਂ ਸਾਧੂ ਭਾਲ ਲਿਆਂਦਾ 2012 ਵਾਲਾ, ਕਿੱਥੋਂ ਭਾਲ ਕੇ ਲਿਆਂਦਾ, ਕਿਹੜੀਆਂ ਗੱਲਾਂ ਬਾਤਾਂ, ਉਹ ਹੋਰ ਹੀ ਊਠ ਦਾ ਪਟਾਂਗ ਆ ਜਿਹੜਾ ਉਹਦੇ ਖਿਲਾਫ ਮੜ੍ਹੀ ਜਾਂਦੇ ਆ। ਉਹ ਫਿਰ ਵੀ ਅਡੋਲ ਹੈ, ਉਹ ਕਹਿੰਦਾ ਵੀ ਮੈਂ ਘਬਰਾਉਂਦਾ ਨਹੀਂ। ਜਦੋਂ ਨਹੀਂ ਘਬਰਾਉਂਦਾ ਤਾਂ ਉਹ ਠੀਕ ਆ, ਉਹਦੇ ਸਾਧੂ ਵਾਲੀਆਂ ਵੀਡੀਓ ਚੱਲੀਆਂ, ਲੋਕਾਂ ਦੇ ਵਿੱਚ ਮਨਾਂ ਤੇ ਅਸਰ ਕੀਤਾ, ਲੇਕਿਨ ਲੋਕਾਂ ਨੂੰ ਵੀ ਅਨੁਭਵ ਹੁੰਦਾ ਹੁੰਦਾ ਵੀ ਯਾਰ ਆਹ ਗੱਲ ਜਿਹੜੀ ਹੈ ਸੱਚੀ ਆ ਜਾਂ ਆਹ ਸੱਚੀ ਨਹੀਂ, ਆਹ ਝੂਠੀ ਆ ਜਾਂ ਝੂਠੀ ਨਹੀਂ। ਤੇ ਲੋਕਾਂ ਨੇ ਉਹਦੇ ਜਿਹੜੇ ਸਾਧੂ ਨੇ ਉਹ ਝੂਠ ਦਾ ਪੁਲੰਦਾ ਮੰਨਿਆ, ਕਿਉਂਕਿ ਉਹ ਵੀ ਕਹਿੰਦੇ ਨਸ਼ੇੜੀ ਹੈ ਬੰਦਾ। ਜਿਹੜਾ ਉਹਦੇ ਨਾਲ ਕੱਟਦੇ ਸੀ ਉਹ ਬੰਦੇ ਕਹਿ ਰਹੇ ਆ ਵੀ ਹਾਂ ਵੀ ਸਾਨੂੰ ਐ ਕੁੱਟਮਾਰ ਕਰਦਾ ਸੀ। ਉਹਦੇ 'ਚ ਹਰਪ੍ਰੀਤ ਦਾ ਕੀ ਲੈਣਾ ਦੇਣਾ ਸੀ? ਜਦੋਂ ਇਹ ਗੱਲ ਚੱਲੀ ਨਹੀਂ ਤੇ ਉਹਦੇ ਕੋਲੇ ਦੇ ਗੁੱਝੇ ਭੇਤ ਹੈ। ਉਹ ਕਹਿੰਦਾ ਵੀ ਮੈਂ ਹੁਣ ਸ਼ਹੀਦੀ ਦਿਹਾੜੇ ਤੋਂ ਬਾਅਦ ਖੋਲੂੰਗਾ। ਤੇ ਇਹਨਾਂ ਨੇ ਕਿਹਾ ਵੀ ਉਹ ਚੁੱਪ ਕਰਾ ਲਓ, ਸਾਡੀ ਜਿਹੜੀ ਮਿੱਟੀ ਪਲੀਤ ਹੋ ਗਈ ਉਹ ਤਾਂ ਹੋ ਗਈ, ਹੋਰ ਨਾ ਹੋ ਜੇ। ਜਿਵੇਂ ਬਾਣੀਆਂ ਦੇ ਚੋਰੀ ਹੋਈ ਸੀ, ਉਹ ਕਹਿੰਦਾ ਜਿਹੜੀ ਚੋਰੀ ਹੋ ਗਈ ਹੋ ਗਈ, ਹੋਰ ਨਾ ਹੋ ਜੇ ਮੇਰੀ। ਇਸ ਕਰਕੇ ਜਥੇਦਾਰ ਨੂੰ ਮਨਾਇਆ ਜਾ ਰਿਹਾ ਹੈ ਤੇ ਵਿਚਾਲੇ ਇੱਕ ਰਿਲੀਜੀਅਸ ਧਰਮੀ ਬੰਦੇ ਨੂੰ ਵਿਚਾਲੇ ਲਿਆ ਗਿਆ। ਠੀਕ ਹੈ, ਸ਼ਾਂਤੀ ਹੋਣੀ ਬਹੁਤ ਜ਼ਰੂਰੀ ਹੈ, ਸਮਝੌਤੇ ਹੋਣੇ ਬਹੁਤ ਜ਼ਰੂਰੀ ਹੈ, ਲੇਕਿਨ ਤੱਥਾਂ ਦੇ ਆਧਾਰ ਤੇ ਹੋਣੇ ਚਾਹੀਦੇ। ਜਿਹੜੀ ਗੱਲ ਸਿੱਖ ਪੰਥ ਦੇ ਖਿਲਾਫ ਜਾਂਦੀ ਹੈ, ਜਿਹੜੀ ਗੱਲ ਲੋਕਾਂ ਦੇ ਖਿਲਾਫ ਜਾਂਦੀ ਹੈ, ਸੰਗਤ ਦੇ ਖਿਲਾਫ ਜਾਂਦੀ ਹੈ, ਅਕਾਲ ਤਖਤ ਦੇ ਖਿਲਾਫ ਜਾਂਦੀ ਹੈ, ਗੁਰੂ ਸਾਹਿਬ ਦੇ ਖਿਲਾਫ ਜਾਂਦੀ ਹੈ, ਉਹਨਾਂ ਤੇ ਕਦੇ ਵੀ ਸਮਝੌਤਾ ਨਹੀਂ ਕਰਨਾ ਚਾਹੀਦਾ। ਜੇ ਕਰਦੇ ਵੀ ਹੈ ਇਹ ਦੁਨਿਆਵੀ ਲੋਕ, ਤਾਂ ਕੁਦਰਤ ਕਦੇ ਵੀ ਬਖਸ਼ਦੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।